ਅਤੇ ਜਨਤਾ ਦਲ ਯੂਨਾਈਟਿਡ ਦੀ ਜਿਹੜੀ ਮੀਟਿੰਗ ਚੰਡੀਗੜ੍ਹ ਹੋ ਰਹੀ ਹੈ ਇਸ ਟਾਈਮ, ਸਾਰੇ ਪੰਜਾਬ ਤੋਂ, ਵੱਖ-ਵੱਖ ਜ਼ਿਲ੍ਹਿਆਂ ਤੋਂ, ਸ਼ਹਿਰਾਂ ਤੋਂ ਚੱਲ ਕੇ ਆਏ ਆ। ਇੰਨੀ ਠੰਡ ਦੇ ਵਿੱਚ ਜਿਹੜੇ ਆਏ ਆ, ਪਹਿਲਾਂ ਤਾਂ ਮੈਂ ਉਹਨਾਂ ਦਾ ਬਹੁਤ-ਬਹੁਤ ਧੰਨਵਾਦ ਕਰਦਾ, ਕਿਉਂਕਿ ਬਹੁਤ ਜਗ੍ਹਾ ਰਸਤੇ 'ਚ ਧੁੰਦ ਵੀ ਆ। ਮੇਨ ਮੀਟਿੰਗ ਦਾ ਸਾਡਾ ਮਕਸਦ ਇਹੀ ਆ ਕਿ ਅਸੀਂ ਆਉਣ ਵਾਲੇ ਜਿਹੜੇ ਦੋ ਹਜ਼ਾਰ ਸਤਾਈ ਦੇ ਇਲੈਕਸ਼ਨ ਆ, ਉਹਦੇ ਵਿੱਚ ਇੱਕ ਸੌ ਸਤਾਰਾਂ ਦੀਆਂ ਸਤਾਰਾਂ ਸੀਟਾਂ ਦੇ ਉੱਤੇ ਮਿਹਨਤ ਵੀ ਕਰਾਂਗੇ ਤੇ ਆਪਣੇ ਕੈਂਡੀਡੇਟ ਵੀ ਖੜੇ ਕਰਾਂਗੇ। ਸਾਡੀ ਮੇਨ ਪਾਰਟੀ ਦਾ ਮਕਸਦ ਇਹੀ ਰਹੇਗਾ, ਨਸ਼ਾ ਮੁਕਤ। ਪਰ ਨਸ਼ਾ ਮੁਕਤ ਅਸੀਂ ਇਦਾਂ ਦਾ ਨਹੀਂ ਕਰਾਂਗੇ ਜਿੱਦਾਂ ਭਗਵੰਤ ਮਾਨ ਸਰਕਾਰ ਕਰ ਰਹੀ ਆ, ਕਿ ਨਸ਼ਾ ਤਾਂ ਵੇਚਣ ਵਾਲਾ ਬੰਦਾ ਕੁਝ ਹੋਰ ਆ ਤੇ ਦਿਖਾਣ ਵਾਲਾ ਕੁਝ ਹੋਰ ਆ। ਫੜਦੇ ਪਏ ਆ ਜਿਹੜੇ ਆਮ ਗਰੀਬ ਘਰਾਂ ਦੇ ਮੁੰਡੇ ਆ, ਉਹਨਾਂ ਨੂੰ ਫੜਿਆ ਜਾ ਰਿਹਾ ਤੇ ਉਹਨਾਂ ਤੇ ਗੋਲੀਆਂ ਪਾਈਆਂ ਜਾ ਰਹੀਆਂ ਨਸ਼ੇ ਦੀਆਂ, ਕਿ ਇੰਨੇ ਸੌ ਗੋਲੀ ਫੜ ਲਈ, ਇੰਨੇ ਸੌ ਗੋਲੀ ਫੜ ਲਈ। ਪਰ ਜਦੋਂ ਉਹਨੂੰ ਘਰੋਂ ਚੱਕਿਆ ਜਾਂਦਾ, ਬਿਲਕੁਲ ਖਾਲੀ ਹੱਥ ਲੈ ਕੇ ਜਾਂਦੇ ਆ। ਬਾਅਦ ਚੋਂ ਪੁਲਿਸ ਕੋਈ ਸਟੋਰੀ ਬਣਾ ਦਿੰਦੀ ਆ ਜੀ, ਇਹਨੂੰ ਫਲਾਣੇ ਨਾਕੇ ਤੋਂ ਫੜਿਆ, ਫਲਾਨੀ ਜਗ੍ਹਾ ਦੇਣ ਜਾ ਰਿਹਾ ਸੀ, ਫਲਾਨੀ ਜਗ੍ਹਾ ਤੋਂ ਲੈਣ ਜਾ ਰਿਹਾ ਸੀ। ਇਹ ਬਿਲਕੁਲ ਗਲਤ ਆ। ਸਰਕਾਰ ਇਸ ਟਾਈਮ ਬਹੁਤ ਜ਼ਿਆਦਾ ਧੱਕਾ ਕਰ ਰਹੀ ਆ। ਆਪਣਾ ਪੂਰਾ ਸ਼ਕਤੀ ਸਰਕਾਰ ਦਿਖਾ ਰਹੀ ਕਿ ਅਸੀਂ ਕਰ ਕੀ ਸਕਦੇ ਆ, ਕਿ ਅਸੀਂ ਆਮ ਬੰਦੇ ਨੂੰ ਇੱਕ ਸਮਗਲਰ ਬਣਾ ਕੇ ਪੇਸ਼ ਕਰ ਰਹੀ ਆ। ਅਸਲ ਦੇ ਵਿੱਚ ਜਿਹੜੇ ਸਮਗਲਰ ਆ, ਉਹ ਤਾਂ ਇਹਨਾਂ ਦੇ ਜਿਹੜੇ ਆਪ ਦੇ ਐਮਐਲਏ ਆ, ਮੰਤਰੀ ਆ, ਉਹਨਾਂ ਨੂੰ ਮਹੀਨੇ ਪਹੁੰਚਦੇ ਆ, ਜੋ ਸੱਚ ਕਹਾਣੀ ਆ। ਗਰਾਊਂਡ ਲੈਵਲ ਤੇ ਤਾਂ ਬਹੁਤ ਗਲਤ ਕੰਮ ਸਰਕਾਰ, ਪੰਜਾਬ ਸਰਕਾਰ ਕਰ ਰਹੀ ਹੈ। ਸਾਡੀ ਸਰਕਾਰ ਆਏਗੀ, ਅਸੀਂ ਬਿਲਕੁਲ ਵੀ ਕਿਸੇ ਨਾਲ ਨਾ ਹੀ ਧੱਕਾ ਕਰਾਂਗੇ ਤੇ ਨਾ ਹੀ ਹੋਣ ਦਵਾਂਗੇ। ਸਾਡੀ ਸਰਕਾਰ ਨਸ਼ੇ ਦੇ ਖਿਲਾਫ ਡਟ ਕੇ ਕੰਮ ਵੀ ਕਰੇਗੀ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਸਾਡੀ ਪਾਰਟੀ ਵੱਲੋਂ ਲੋਕਾਂ ਨੂੰ ਰੋਜ਼ਗਾਰ ਵੀ ਦਿੱਤਾ ਜਾਏਗਾ ਤੇ ਪੜ੍ਹਾਈ ਲਿਖਾਈ ਦੀਆਂ ਸਕੀਮਾਂ ਵੀ ਲਿਆਈ ਲਿਆਂਦੀਆਂ ਜਾਣਗੀਆਂ ਤੇ ਜਿਹੜੇ ਹੈਲਥ ਦੀਆਂ ਪਾਲਿਸੀਆਂ ਵੀ ਲਿਆਈਆਂ ਜਾਣਗੀਆਂ, ਕਿ ਲੋਕਾਂ ਨੂੰ ਸਭ ਤੋਂ ਮਹਿੰਗਾ ਇਲਾਜ ਆ ਇਸ ਟਾਈਮ, ਇਲਾਜ ਕਰਾਉਣਾ ਤੇ ਪੜ੍ਹਾਉਣਾ, ਬੱਚੇ ਪੜ੍ਹਾਉਣੇ, ਤੇ ਸਾਡੀ ਪਾਰਟੀ ਵੱਲੋਂ ਇਲਾਜ ਤੇ ਪੜ੍ਹਾਈ ਬਿਲਕੁਲ ਫ੍ਰੀ ਕੀਤੀ ਜਾਏਗੀ। ਮੈਂ ਇਹੀ ਕਹਿੰਦਾ ਹੋਇਆ, ਪਾਰਟੀ ਬਾਕੀ ਸੀਨੀਅਰ ਲੀਡਰ ਆ, ਉਹ ਆਪਣਾ ਦੱਸਣਗੇ ਹੋਰ ਪਾਰਟੀ ਬਾਰੇ।